ਬੀਤੇ ਦਿਨ ਰਾਜਪੁਰਾ ਦੇ ਪਚਰੰਗਾ ਚੌਂਕ ਦੇ ਨੇੜੇ ਬਣੀ ਖਾਨਪੁਰ ਪੰਚਾਇਤ ਦੇ ਵਿੱਚ ਸ਼ਿਵ ਸੈਨਾ ਰਾਸ਼ਟਰੀ ਵੱਲੋਂ ਕੰਬਲ ਵੰਡ ਸ਼ਿਵ ਸੈਨਾ ਰਾਸ਼ਟਰੀ ਦੇ ਪ੍ਰਧਾਨ ਚੁਰੰਜੀ ਲਾਲ ਸ਼ਰਮਾ ਦੀ ਅਗਵਾਈ ਦੇ ਵਿੱਚ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਲਗਭਗ 100 ਦੇ ਕਰੀਬ ਜ਼ਰੂਰਤਮੰਦ ਲੋਕਾਂ ਨੂੰ ਸ਼ਿਵ ਸੈਨਾ ਰਾਸ਼ਟਰੀ ਦੇ ਪ੍ਰਧਾਨ ਚੁਰੰਜੀ ਲਾਲ ਸ਼ਰਮਾ ਤੇ ਸਾਬਕਾ ਪ੍ਰਧਾਨ ਨਗਰ ਕੌਂਸਲ ਪ੍ਰਵੀਨ ਛਾਬੜਾ ਦੇ ਵੱਲੋਂ ਜ਼ਰੂਰਤਮੰਦ ਲੋਕਾਂ ਨੂੰ ਇਸ ਕੜਕਦੀ ਸਰਦੀ ਦੇ ਵਿੱਚ ਕੰਬਲ ਵੰਡੇ ਗਏ ਨੇ। ਇਸ ਮੌਕੇ ਤੇ ਮੁੱਖ ਮਹਿਮਾਨ ਦੇ ਤੌਰ ਤੇ ਖਾਨਪੁਰ ਪੰਚਾਇਤ ਦੇ ਵਿੱਚ ਸ਼ਿਵ ਸੈਨਾ ਰਾਸ਼ਟਰੀ ਦੇ ਕੰਬਲ ਵੰਡ ਸਮਾਰੋਹ ਦੇ ਵਿੱਚ ਪਹੁੰਚੇ ਸਾਬਕਾ ਪ੍ਰਧਾਨ ਨਗਰ ਕੌਂਸਲ ਪ੍ਰਵੀਨ ਛਾਬੜਾ ਦਾ ਕਹਿਣਾ ਹੈ, ਸ਼ਿਵ ਸੈਨਾ ਰਾਸ਼ਟਰੀ ਦੇ ਪ੍ਰਧਾਨ ਚੁਰੰਜੀ ਲਾਲ ਸ਼ਰਮਾ ਦੀ ਟੀਮ ਸਮੇਂ-ਸਮੇਂ ਤੇ ਸਮਾਜ ਸੇਵਾ ਦੇ ਕੰਮਾਂ ਤੇ ਜ਼ਰੂਰਤਮੰਦ ਲੋਕਾਂ ਦੀ ਸੇਵਾ ਕਰਦੀ ਆ ਰਹੀ ਹੈ। ਉਹਨਾਂ ਕਿਹਾ ਕਿ ਮੈਂ ਹਮੇਸ਼ਾ ਸ਼ਿਵ ਸੈਨਾ ਰਾਸ਼ਟਰੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦਾ ਰਹਾਂਗਾ। ਇਸ ਮੌਕੇ ਤੇ ਗੱਲਬਾਤ ਕਰਦਿਆਂ ਸ਼ਿਵ ਸੈਨਾ ਰਾਸ਼ਟਰੀ ਦੇ ਪ੍ਰਧਾਨ ਚੁਰੰਜੀ ਲਾਲ ਸ਼ਰਮਾ ਦਾ ਕਹਿਣਾ ਹੈ, ਮੈਂ ਜੋ ਕਹਿੰਦਾ ਹਾਂ ਉਹ ਕਰਕੇ ਵਿਖਾਉਂਦਾ ਹਾਂ। ਮੈਨੂੰ ਹੋਰ ਲੀਡਰਾਂ ਵਾਂਗ ਆਦਤ ਨਹੀਂ ਹੈ ਕਿ 10 ਕੰਬਲ ਵੰਡੋ, ਵਿਖਾਵੋ ਕਿ ਹਜ਼ਾਰਾਂ ਕੰਬਲ ਵੰਡੇ ਗਏ। ਇਹ ਸਭ ਲੋਕ ਦਿਖਾਵਾ ਹੈ। ਉਹਨਾਂ ਕਿਹਾ ਕਿ ਸ਼ਿਵ ਸੈਨਾ ਰਾਸ਼ਟਰੀ ਸਮੇਂ-ਸਮੇਂ ਤੇ ਜ਼ਰੂਰਤਮੰਦ ਲੋਕਾਂ ਨੂੰ ਰਾਸ਼ਨ ਅਤੇ ਕੰਬਲ ਜ਼ਰੂਰਤ ਦੇ ਅਨੁਸਾਰ ਹੀ ਵੰਡਦੀ ਰਹਿੰਦੀ ਹੈ। ਉਹਨਾਂ ਦਾ ਕਹਿਣਾ ਹੈ, ਸਾਡਾ ਇੱਕੋ ਮਕਸਦ ਹੈ ਲੋਕਾਂ ਦੀ ਵੱਧ ਚੜ੍ਹ ਕੇ ਮਦਦ ਕਰਨਾ। ਇਸ ਦੇ ਵਿੱਚ ਰਾਜਪੁਰਾ ਦੇ ਸਮਾਜ ਸੇਵੀ ਲੋਕ ਉਹਨਾਂ ਨੂੰ ਵੱਧ ਚੜ੍ਹ ਕੇ ਸਹਿਯੋਗ ਵੀ ਦਿੰਦੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਸੀ।
ਬੜੀ ਕੜਾਕੇ ਦੀ ਠੰਡ ਪੈ ਰਹੀ ਹੈ। ਚੁਰੰਜੀ ਸ਼ਰਮਾ ਜੀ ਪੱਤਰਕਾਰਿਤਾ ਦੇ ਨਾਲ ਨਾਲ ਸਮਾਜ ਸੇਵਾ ਦੇ ਵਿੱਚ ਹਮੇਸ਼ਾ ਹੀ ਆਪਣਾ ਬਹੁਮੁੱਲੇ ਯੋਗਦਾਨ ਪਾਉਂਦੇ ਰਹਿੰਦੇ ਨੇ, ਕਿਉਂਕਿ ਮੈਨੂੰ ਵੀ ਹਰ ਵਾਰ ਇਹਨਾਂ ਦੇ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਨ ਦਾ ਮੌਕਾ ਮਿਲਦਾ ਹੈ। ਔਰ ਸਾਲ ਦੇ ਵਿੱਚ ਕਈ ਵਾਰ ਇਹ ਚਾਹੇ ਰਾਸ਼ਨ ਵੰਡ ਸਮਾਰੋਹ ਹੋਵੇ, ਚਾਹੇ ਮਸ਼ੀਨਾਂ ਵੰਡਣੀਆਂ ਹੋਣ, ਚਾਹੇ ਫਰੀ ਦਵਾਈਆਂ ਦੇਣੀਆਂ ਹੋਣ ਜਾਂ ਇਹੋ ਜਿਹੇ ਮੌਸਮ ਦੇ ਵਿੱਚ ਕੰਬਲ ਦੀ ਡਿਸਟਰੀਬਿਊਸ਼ਨ। ਅੱਜ ਇਹਨਾਂ ਨੇ ਬੜਾ ਇੱਕ ਸਧਾਰਨ ਔਰ ਅਹਿਮ ਹਾਲਾਤ ਨੂੰ ਦੇਖਦੇ ਹੋਏ ਇੱਕ ਫੰਕਸ਼ਨ ਨੂੰ ਲਿਖਿਆ, ਜਿਹਦੇ ਵਿੱਚ 150 ਦੇ ਕਰੀਬ ਲੋਕਾਂ ਨੂੰ ਅੱਜ ਇਹ ਕੰਬਲ ਵੰਡ ਰਹੇ ਨੇ। ਮੈਂ ਚੁਰੰਜੀ ਸ਼ਰਮਾ ਜੀ ਅਤੇ ਇਹਨਾਂ ਦੀ ਪੂਰੀ ਟੀਮ ਨੂੰ ਇਸ ਨੇਕ ਕੰਮ ਵਾਸਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਬਹੁਤ ਵੱਡੀ ਗੱਲ ਕੀਤੀ ਹੈ ਇਹਨਾਂ ਨੇ, ਕਿਹਾ ਕਿ ਮੈਂ ਕਿਸੇ ਵੀ ਮਤਲਬ ਲੀਡਰ ਵਗੈਰਾ ਨੂੰ ਨਹੀਂ ਇੱਥੇ ਬੁਲਾਇਆ, ਤੁਸੀਂ ਮੇਰੇ ਭਰਾ ਹੋ ਤਾਂ ਕਰਕੇ ਮੈਂ ਤੁਹਾਨੂੰ ਬੁਲਾਉਂਦਾ ਇੱਥੇ।
ਮੈਂ ਸਮਝਦਾ ਕਿ ਜਿਹੜੀ ਸੱਚੀ ਸਮਾਜ ਸੇਵਾ ਹੈ, ਅਗਰ ਉਹ ਗੈਰ ਰਾਜਨੀਤਿਕ ਮੰਚ 'ਤੇ ਹੋਵੇ ਤਾਂ ਉਹ ਬਹੁਤ ਇੱਕ ਅੱਛਾ ਉਪਰਾਲਾ ਹੁੰਦਾ। ਲੋਕ ਦਿਖਾਵੇ ਨੂੰ ਛੱਡ ਕੇ ਅਗਰ ਸਮਾਜ ਦੇ ਸਾਰੇ ਲੋਕ ਅੱਗੇ ਆ ਕੇ ਸ਼ਰਮਾ ਜੀ ਤੋਂ ਸੇਧ ਲੈ ਕੇ ਅਗਰ ਇਹੋ ਜਿਹਾ ਕੰਮ ਕਰਨ ਤਾਂ ਉਹਦੇ ਸਮਾਜ ਦੇ ਵਿੱਚ ਨਤੀਜੇ ਬਹੁਤ ਅੱਛੇ ਆਉਣਗੇ।
ਐਵੇਂ ਹੈ ਪ੍ਰਦੀਪ ਜੀ, ਅਸੀਂ 26 ਸਾਲ ਤੋਂ ਲਗਾਤਾਰ ਸਮਾਜ ਸੇਵਾ ਦੇ ਕੰਮ ਕਰ ਰਹੇ ਹਾਂ, ਧਾਰਮਿਕ ਸਮਾਜਿਕ ਕੰਮ ਕਰ ਰਹੇ। ਸਿਰਫ ਰਾਜਨੀਤੀ ਨਾਲ ਬਿਲਕੁਲ ਸਾਡਾ ਕੋਈ ਲੈਣਾ ਦੇਣਾ ਨਹੀਂ। ਨਾ ਤਾਂ ਅਸੀਂ ਰਾਜਨੀਤੀ ਕਰਦੇ ਹਾਂ ਤੇ ਨਾ ਸਾਨੂੰ ਰਾਜਨੀਤੀ ਲੋੜ ਹੈ। ਔਰ ਸਾਡਾ ਹਰ ਵਾਰੀ ਜਿਹੜੇ ਸਾਡੇ ਮੈਂਬਰ ਨਾਲ ਜੁੜੇ ਹੋਏ ਹੈ, ਇੱਕੋ ਲੋਕਾਂ ਨੂੰ ਸੰਦੇਸ਼ ਹੁੰਦਾ ਹੈ ਬਈ ਆਪਾਂ ਨੇ ਸਿਰਫ ਸਮਾਜਿਕ ਔਰ ਧਾਰਮਿਕ ਕੰਮ ਕਰਨੇ ਹੈ। ਔਰ ਹਰ ਸਾਲ ਅਸੀਂ ਕੰਬਲ ਵੰਡੀ ਜਾਂਦੇ ਹੁੰਦੇ ਹਾਂ ਤੇ ਜੂਨ ਵਿੱਚ ਅਸੀਂ ਸਥਾਪਨਾ ਦਿਵਸ ਮਨਾਉਂਦੇ ਹਾਂ। ਉਸ ਟਾਈਮ ਅਸੀਂ ਲੋਕਾਂ ਨੂੰ ਰਾਸ਼ਨ ਵੀ ਦਿੰਦੇ ਹਾਂ ਤੇ ਉਹਦੇ ਨਾਲ ਸਿਲਾਈ ਮਸ਼ੀਨਾਂ ਵੀ ਦਿੰਦੇ ਹਾਂ। ਔਰ ਅਸੀਂ ਕਿਸੇ ਵੀ ਰਾਜਨੀਤੀ ਪਾਰਟੀ ਨਾਲ ਜਾ ਕੇ ਨਹੀਂ ਉਹ ਕਰਦੇ, ਨਾ ਅਸੀਂ ਕਿਸੇ ਕੋਲੋਂ ਕੁਝ ਕਹਿੰਦੇ ਸਾਨੂੰ ਦਿਓ। ਤੇ ਜੋ ਵੀ ਯੋਗਦਾਨ ਹੁੰਦਾ ਸਾਨੂੰ ਸਮਾਜਿਕ ਬੰਦੇ ਸਾਡੇ ਸਾਰੇ ਕਰਦੇ ਆ, ਜਿਹੜੇ ਸਮਾਜ ਮੰਨਦੇ ਆ, ਜਿਨ੍ਹਾਂ ਦਾ ਸੋਚ ਹੀ ਹੁੰਦੀ ਹੈ ਵੀ ਜੇ ਕੰਮ ਕਰਨਾ ਨਾ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਰਨਾ ਹੈ, ਕੋਈ ਦਿਖਾਵਾ ਨਹੀਂ ਕਰਨਾ। ਔਰ ਉਹਨਾਂ 'ਤੇ ਪਰਮਾਤਮਾ ਦੀ ਬੜੀ ਕਿਰਪਾ ਵੀ ਹੈ। ਔਰ ਇਹੀ ਅਸੀਂ ਸਾਰੇ ਮੈਂਬਰਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਵੱਧ ਚੜ੍ਹ ਕੇ ਸਾਡੇ ਨਾਲ ਜੁੜੋ। ਅਗਰ ਤੁਸੀਂ ਸਮਾਜਿਕ ਕੰਮ ਕਰਨਾ ਚਾਹੁੰਦੇ ਹੋ ਤੇ ਧਾਰਮਿਕ ਕੰਮ ਕਰਨਾ ਚਾਹੁੰਦੇ ਹੋ, ਫਿਰ ਤਾਂ ਸਾਡੇ ਨਾਲ ਜੁੜੋ। ਅਗਰ ਤੁਹਾਡੀ ਰੁਚੀ ਰਾਜਨੀਤੀ ਨਾਲ ਹੈ ਜਾਂ ਰਾਜਨੀਤੀ ਲੋਕਾਂ ਨਾਲ ਕੰਮ ਕਰਨਾ ਚਾਹੁੰਦੇ ਹੋ, ਫਿਰ ਸਾਡੇ ਨਾਲ ਨਾ ਜੁੜੋ। ਮੈਂ ਹਰ ਵੇਲੇ ਹੀ ਆਪਣੇ ਮੈਂਬਰਾਂ ਨੂੰ ਵੀ ਕਹਿੰਦਾ।
ਕਈ ਲੀਡਰਾਂ ਦੇ ਦਿਲ ਬਹੁਤ ਛੋਟੇ ਹੁੰਦੇ ਆ, ਜੇ ਤੁਹਾਡੀ ਕਿਸੇ ਗੱਲ ਤੇ ਉਹਨਾਂ ਨੇ ਬੁਰਾ ਮਨਾ ਲਿਆ ਫਿਰ?
ਮੰਨ ਜਾਣ, ਸਾਨੂੰ ਤਾਂ ਕੋਈ ਫਰਕ ਨਹੀਂ ਪੈਂਦਾ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸਾਡਾ ਪਰਮਾਤਮਾ ਬੁਰਾ ਨਾ ਮੰਨੇ ਕੋਈ ਗੱਲ ਦਾ, ਉਹਨਾਂ ਦੇ ਬੁਰਾ ਮੰਨਣ ਨਾਲ ਸਾਨੂੰ ਕੀ ਫਰਕ ਪੈਂਦਾ।
ਠੀਕ ਹੈ, ਹੋਰ ਕੁਝ ਕਹਿਣਾ ਚਾਹੋਗੇ ਲੋਕਾਂ ਨੂੰ?
ਨਾ, ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਸਮਾਜਿਕ ਕੰਮ ਕਰੋ, ਧਾਰਮਿਕ ਕੰਮ ਕਰੋ, ਲੰਗਰ ਚਲਾਓ ਕਿ ਗਰੀਬਾਂ ਦਾ ਜਿਹਦਾ ਭਲਾ ਹੋ ਸਕੇ ਉਹ ਕੰਮ ਕਰੋ। ਉਹ ਤਾਂ ਸਭ ਨੂੰ ਪਰਮਾਤਮਾ ਨੇ ਛੂਟ ਦਿੱਤੀ ਹੈ। ਅਸੀਂ ਕਦੀ, ਪ੍ਰਦੀਪ ਜੀ, ਵੈਸੇ ਮੈਂ ਆਪਣੀ ਗੱਲ ਕਰਾਂ ਤੁਹਾਨੂੰ, ਮੈਂ ਕਦੀ ਇਸ ਚੀਜ਼ ਦਾ ਗੱਲ ਬੁਰਾ ਨਹੀਂ ਮੰਨਿਆ, ਮੈਨੂੰ ਕੋਈ ਬੁਲਾਵੇ ਚਾਹੇ ਕੋਈ ਨਾ ਬੁਲਾਵੇ। ਚਾਹੇ ਮੈਂ ਅਖਬਾਰ ਦਾ ਵੀ ਕੰਮ ਕਰਦਾ, ਤੁਸੀਂ ਮੈਨੂੰ ਦੇਖਿਆ ਹੋਵੇ, ਮੈਨੂੰ ਕੋਈ ਨਾ ਵੀ ਬੁਲਾਵੇ, ਮੈਂ ਤਾਂ ਕਦੀ ਫੀਲ ਨਹੀਂ ਕਰੀ। ਠੀਕ ਹੈ, ਫੀਲ ਕਰਨੀ ਵੀ ਨਹੀਂ ਚਾਹੀਦੀ। ਧਾਰਮਿਕ ਸਮਾਜਿਕ ਕੰਮ ਹੈ ਤਾਂ ਵੱਧ ਚੜ੍ਹ ਕੇ ਤੋਂ ਸਾਥ ਦਿਓ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।